ਸੁਮਨ ਸੇਠ ਦੀ ਅਗਵਾਈ ਵਿੱਚ ਮਨਸਾ ਮਹਿਲਾ ਸੰਕੀਰਤਨ ਮੰਡਲ ਮਨਸਾ ਦੇਵੀ ਮੰਦਰ ਵੱਲੋਂ ਭਗਵਾਨ ਰਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਤੇ ਸੁਮਨ ਸੇਠ, ਸੁਮਿਤਾ ਪਰਾਸ਼ਰ, ਭਾਰਤੀ ਸ਼ਰਮਾ, ਮੀਨਾਕਸ਼ੀ ਵਰਮਾ, ਪਰਮਜੀਤ ਖੁਰਾਨਾ, ਸਮਾਜ ਸੇਵਕਾ ਅਨੀਤਾ ਸੋਮ ਪ੍ਰਕਾਸ਼, ਸੁਨੀਲ ਪਰਾਸ਼ਰ, ਅਸ਼ੋਕ ਪਰਾਸ਼ਰ, ਰੀਨਾ ਖੋਸਲਾ ਆਦਿ ਮੌਜੂਦ ਸਨ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
नमस्ते। प्रथम शैलपुत्री च दूसरी ब्रह्मचारिणी, तीसरी देवी चंद्रघंटे, चतुर्थ माँ कुष्मांडा, पंचम देवी स्कंदमाता, छठी माँ कात्यायनी, सातवीं माँ कालरात्रि, अष्टमी महागौरी, नौवीं माँ सिद्धिदात्री। मिट्टी का तनुआ पवित्र गंगा के स्नान से अंतःकरण हो जाए।
राम संग जपता तुम्हारा सदा नाम।
ਇੱਕ ਮਿੰਟ ਯਾਰ, ਫੋਟੋ ਕਰ ਲੈਣ ਭਾਈ। ਮਾਰੋ ਜਗ੍ਹਾ।
ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਢੋਲੀ, ਢੋਲੀ ਦੇ ਵਿਆਹ ਦੇ ਵਿੱਚ ਨੱਚਦਾ ਫਿਰੇ ਭੋਲਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਭੋਲਾ ਆਪਣੇ। ਅੱਗੇ ਅੱਗੇ ਨੰਦੀ ਤੇ ਪਿੱਛੇ ਪਿੱਛੇ ਭੋਲਾ, ਅੱਗੇ ਅੱਗੇ ਨੰਦੀ ਤੇ ਪਿੱਛੇ ਪਿੱਛੇ ਭੋਲਾ, ਅੱਗੇ ਅੱਗੇ ਨੰਦੀ ਕੱਲ ਨੱਚਦਾ ਫਿਰੇ।
ਸ਼ਾਮ ਜੀ ਕਿੱਥੇ ਡੇਰੇ ਲਾਏ, ਸ਼ਾਮ ਜੀ ਕਿੱਥੇ ਡੇਰੇ ਲਾਏ। ਉਹਨਾਂ ਦੀ ਵੈਡਿੰਗ ਐਨੀਵਰਸਰੀ ਹੈ, ਇੱਕ ਮਿੰਟ, ਉਹਨਾਂ ਨੂੰ ਲੈ ਕੇ ਆਏ। ਪਿੱਛੇ ਹਟੋ।
ਸਾਰਿਆਂ ਨੂੰ ਮੇਰੇ ਵੱਲੋਂ ਅੱਜ ਸਭ ਨੂੰ ਰਾਮ ਰਾਮ ਜੀ। ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ ਦਾ ਸ਼ੁਭ ਦਿਹਾੜਾ ਮੰਨ ਕੇ ਕਿ ਸਾਡੇ ਅੱਜ ਮੰਦਰ ਹੀ ਸਾਡਾ ਅਯੋਧਿਆ ਬਣਿਆ ਹੋਇਆ ਹੈ। ਤੇ ਅੱਜ ਅਸੀਂ ਸਾਰੇ ਜਣੇ ਆਪਣੇ ਮਨਸਾ ਮਹਿਲਾ ਮੰਡਲ ਵੱਲੋਂ ਮਨਸਾ ਦੇਵੀ ਮੰਦਰ 'ਚ ਆਪਣਾ ਵਿਸ਼ਾਲ ਜੋ, ਦੁਬਾਰਾ, ਦੁਬਾਰਾ, ਦੁਬਾਰਾ। ਰਾਮ ਲੱਲਾ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਕੱਢਣ ਕਾਰਨ ਜਾ ਰਹੇ ਹਾਂ। ਇਸ ਕਰਕੇ ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਰਿਆਂ ਨੇ ਇੱਥੇ ਆ ਕੇ ਸਾਰਿਆਂ ਨੇ ਮੇਰਾ ਸਾਥ ਦਿੱਤਾ, ਆਪਣੇ ਮੰਦਰ ਦੀ ਸ਼ੋਭਾ ਵਧਾਈ। ਬਹੁਤ ਬਹੁਤ thank you. ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਸਾਡੇ ਲਈ ਬੜੇ ਫਖਰ ਦੀ ਗੱਲ ਆ ਕਿ ਅਸੀਂ ਅੱਜ ਇੱਥੇ ਰਾਮ ਲੱਲਾ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਜੋ ਸਾਡੇ ਮਨਸਾ ਦੇਵੀ ਮੰਦਰ ਵੱਲੋਂ, ਮਨਸਾ ਦੇਵੀ ਮੰਡਲ ਵੱਲੋਂ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਵਿਸ਼ਾਲ ਸ਼ੋਭਾ ਯਾਤਰਾ ਆ। ਤੇ ਸਾਰੇ ਦੇਖੋ ਕਿੱਦਾਂ ਸਾਰੇ ਹੁੰਮ ਹੁਮਾ ਕੇ ਪਹੁੰਚੇ ਆ। ਸ਼੍ਰੀ ਰਾਮਚੰਦਰ ਜੀ ਅੱਗੇ ਇਹੀ ਪ੍ਰਾਰਥਨਾ ਕਿ ਸਾਰਿਆਂ ਤੇ ਆਪਣੀ ਕਿਰਪਾ ਰੱਖਣ। ਅੱਜ ਸਾਨੂੰ ਏਦਾਂ ਲੱਗਦਾ ਸਾਡਾ ਏਰੀਆ ਜਿਹੜਾ ਇਹੀ ਅਯੋਧਿਆ ਬਣ ਗਿਆ ਆ। ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ। ਇੱਧਰ ਸੁਮਨ ਮੈਡਮ, ਇਹਨਾਂ ਦੇ ਨੇਤਰਤਵ ਦੇ ਵਿੱਚ ਸਾਰੀ ਜਿਹੜੀਆਂ ਭੈਣਾਂ ਇਕੱਠੀਆਂ ਹੋਈਆਂ, ਸੰਗਤ ਇਕੱਠੀ ਹੋਈ ਆ, ਇਹਨਾਂ ਦੇ ਉਪਰਾਲੇ ਨਾਲ ਹੀ ਜਿਹੜਾ ਅੱਜ ਦਾ ਵੀ ਫੰਕਸ਼ਨ ਆ, ਇਹ ਹੋ ਰਿਹਾ ਆ। ਰਾਮ ਜੀ ਦਾ ਜਿਹੜੀ ਪ੍ਰਾਣ ਪ੍ਰਤਿਸ਼ਠਾ ਅਸੀਂ ਮਨਾ ਰਹੇ ਆ ਤੇ ਕਈ ਲੋਕਾਂ ਨੇ ਆਪਣੇ ਘਰ ਇਨਵਾਈਟ ਕੀਤਾ ਆ ਸਾਰੇ ਸੰਗਤ ਨੂੰ, ਤੇ ਆਸ਼ੀਰਵਾਦ ਦੇਣਗੇ, ਆਪਣੇ ਭੰਡਾਰੇ ਲੱਗਣਗੇ। ਭਗਵਾਨ ਸਾਰਿਆਂ ਦੇ ਭੰਡਾਰੇ ਏਦਾਂ ਹੀ ਭਰੇ ਰੱਖੇ ਤੇ ਸਭ ਤੇ ਕਿਰਪਾ ਕਰੇ।
ਬਾਲਾ ਜੀ ਮਹਾਰਾਜ ਵੀ ਆਪਣੀ ਕਿਰਪਾ ਕਰਨ ਸਾਰਿਆਂ ਤੇ, ਤੇ ਸਾਰਿਆਂ ਲਈ ਇੱਕ ਵਾਰੀ ਜ਼ੋਰਦਾਰ ਤਾਲੀਆਂ।
ਜੈ ਸ਼੍ਰੀ ਰਾਮ।
ਅੱਜ ਬਹੁਤ ਖੁਸ਼ੀ ਦਾ ਦਿਨ ਹੈਗਾ, ਭਗਵਾਨ ਦਾ ਆਸ਼ੀਰਵਾਦ ਲੈਣ ਦਾ ਦਿਨ ਹੈ। ਸ਼੍ਰੀ ਰਾਮਚੰਦਰ ਜੀ ਦਾ ਮੰਦਰ ਨਿਰਮਾਣ ਦੇ 1 ਸਾਲ ਪੂਰਾ ਹੋ ਚੁੱਕਾ ਸ਼ੁਰੂਆਤ ਨੂੰ, ਉਹਦੀ ਖੁਸ਼ੀ ਵਿੱਚ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਔਰ ਇਹ ਮਨਸਾ ਦੇਵੀ ਮੰਦਰ ਤੋਂ ਵੀ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ। ਸਾਰੇ ਖੁਸ਼ੀਆਂ ਮਨਾ ਰਹੇ ਆ ਕਿ ਭਗਵਾਨ ਰਾਮ ਜੀ 1 ਸਾਲ ਪਹਿਲਾਂ ਆਪਣੇ ਘਰ ਦੇ ਅੰਦਰ ਪ੍ਰਵੇਸ਼ ਕੀਤਾ ਸੀ ਉਹਨਾਂ ਨੇ, ਔਰ ਉਹ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇ ਰਹੇ ਆ ਔਰ ਇਸੀ ਤਰ੍ਹਾਂ ਸੰਗਤ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ ਔਰ ਹਰ ਸਾਲ ਇਸੀ ਤਰ੍ਹਾਂ ਇਹ ਦਿਨ ਮਨਾਏ ਜਾਣ। ਜੈ ਸ਼੍ਰੀ ਰਾਮ।
ਜੈ।